ਲਈ, ਪਰ ਉਹਨਾਂ ਨੂੰ ਮਾਰੀ ਨਾ, ਉਹਨਾਂ ਨੂੰ ਮਾਰੀ ਨਾ। ਜੇ ਤੈਨੂੰ ਮਾਇਆ ਦੀ ਲੋੜ ਆ, ਮਾਇਆ ਮਾਤਾ ਗੁਜਰ ਕੌਰ ਜੀ ਤੋਂ ਮੰਗ ਲਈ, ਮਾਇਆ ਮੰਗ ਲਈ, ਪਰ ਉਹਨਾਂ ਨਾਲ ਏਦਾਂ ਦਗਾ ਨਾ ਕਮਾਈ। ਫੇਰ ਵੀ ਗੁਰੂ ਘਰ ਦਾ ਤੂੰ ਰਸੋਈਆ ਰਿਹਾ, ਏਦਾਂ ਨਾ ਕਰੀ। ਪਰ ਕਿੱਥੇ ਮਾਇਆ ਨੇ ਤੇ ਉਹਦੀ ਮੱਤ ਮਾਰ ਦਿੱਤੀ, ਮਾਇਆ ਨੇ ਮੱਤ ਮਾਰ ਦਿੱਤੀ। ਗੰਗੂ ਹਲਕ ਗਿਆ ਸੀ। ਜਦੋਂ ਕੁੱਤਾ ਹਲਕ ਜਾਵੇ ਫਿਰ ਘਰਦਿਆਂ ਨੂੰ ਵੱਢਣ ਲੱਗ ਜਾਂਦਾ। ਹਲਕਾ ਕੁੱਤਾ ਨਾ ਜਿਹੜਾ, ਉਹਦਾ ਕੋਈ ਹੱਲ ਨਹੀਂ ਹੋ ਸਕਦਾ, ਫਿਰ ਉਹਨੂੰ ਮਾਰਨਾ ਹੀ ਪੈਂਦਾ। ਆਖੋ ਸਤਨਾਮ। ਜਿਹੜਾ ਗੰਗੂ ਸੀ ਨਾ, ਗੰਗੂ ਨੂੰ ਇੰਨਾ ਦਿਮਾਗ ਨੂੰ ਉਹਦੀ ਸੁਰਤ ਵਿੱਚ ਮਟੀਰੀਅਲ ਇੰਨਾ ਵੜ ਗਿਆ, ਮਾਇਆ ਇੰਨੀ ਵੜ ਗਈ, ਉਹਨੂੰ ਸੋਝੀ ਨਹੀਂ ਰਹੀ ਆਪਣੇ ਆਪ ਦੀ। ਉਹਨੂੰ ਪਤਾ ਹੀ ਨਹੀਂ ਲੱਗਿਆ ਮੈਂ ਕੀ ਕਰ ਰਿਹਾ, ਮੈਂ ਕੀ ਕਰ ਰਿਹਾ। ਤੇ ਸੋਭੀ ਆਖਣ ਲੱਗੀ, ਏਦਾਂ ਨਾ ਕਰੀਂ ਪਾਪੀਆ, ਇਹ ਕਰਮ ਨਾ ਕਮਾਈ। ਆਖਿਆ ਸੋਭੀ ਨੇ ਇਹ ਮੋਹਰਾਂ ਨਾ ਖਾਵੀਂ, ਆਖਿਆ ਸੋਭੀ ਨੇ ਇਹ ਮੋਹਰਾਂ ਨਾ ਖਾਵੀਂ, ਆਖਿਆ ਸੋਭੀ ਨੇ
ਓਏ ਮੋਹਰਾਂ ਨਾ ਖਾਵੀਂ, ਆਖਿਆ ਸੋਭੀ ਨੇ।
ਇਹ ਮੋਹਰਾਂ ਨਾ ਖਾਵੀਂ। ਮੋਹਰਾ ਕਹਿੰਦੇ ਆ ਜ਼ਹਿਰ ਨੂੰ। ਇਹ ਮੋਹਰਾਂ ਨਾ ਖਾਵੀਂ, ਆਖਿਆ ਸੋਭੀ ਨੇ, ਇਹ ਮੋਹਰਾਂ ਨਾ ਖਾਵੀਂ, ਆਖਿਆ ਸੋਭੀ ਨੇ। ਭੈਣਾਂ ਬੋਲੋ। ਫੁੱਲ ਨਾ ਅੱਗ ਵਿੱਚ ਪਾਵੀਂ, ਆਖਿਆ ਸੋਭੀ ਨੇ, ਫੁੱਲ ਨਾ ਅੱਗ ਵਿੱਚ ਪਾਵੀਂ, ਆਖਿਆ ਸੋਭੀ ਨੇ। ਵੇਖ ਵੇ ਗੰਗੂਆ ਕਿਵੇਂ ਲੇਟੇ ਨੇ, ਨਾਲ ਥਕੇਵੇਂ ਆ ਥੱਕੇ। ਵੇਖ ਵੇ ਗੰਗੂਆ ਕਿਵੇਂ ਲੇਟੇ ਨੇ, ਨਾਲ ਥਕੇਵੇਂ ਆ ਥੱਕੇ।
ਵੇਖ ਵੇ ਗੰਗੂਆ। ਸੋਭੀ ਆਖਦੀ ਆ ਗੰਗੂ ਦੀ ਮਾਤਾ, ਕਹਿੰਦੇ ਵੇਖ ਤੇ ਸਹੀ ਕਿੰਨੇ ਸੋਹਣੇ ਲੱਗਦੇ ਨੇ, ਕਿਵੇਂ ਲੇਟੇ ਨੇ, ਥੱਕੇ ਨੇ ਬੜੇ। ਪਰ ਮਾਤਾ ਜੀ ਨੂੰ, ਮਾਤਾ ਗੁਜਰ ਕੌਰ ਜੀ ਨੂੰ ਕਿੱਥੇ ਨੀਂਦ ਆਉਣੀ ਸੀ। ਬੱਚਿਆਂ ਨੂੰ ਨਾਲ ਪਾਇਆ, ਜਿਵੇਂ ਮਾਂ ਬੱਚੇ ਨੂੰ ਪਾਉਂਦੀ ਆ ਨਾ ਛੋਟੇ ਨੂੰ, ਐਦਾਂ ਹੀ ਸੀ। ਵੇਖ ਵੇ ਗੰਗੂਆ ਕਿਵੇਂ ਲੇਟੇ ਨੇ, ਨਾਲ ਥਕੇਵਿਆਂ ਥੱਕੇ। ਵੇਖ ਵੇ ਗੰਗੂਆ ਕਿਵੇਂ ਲੇਟੇ ਨੇ, ਨਾਲ ਥਕੇਵਿਆਂ ਥੱਕੇ। ਲੋਕੀ ਇਹਨਾਂ ਨੂੰ ਬਾਲਕ ਸਮਝਣ, ਪਰ ਇਹ ਅਕਲ ਦੇ ਪੱਕੇ। ਲੋਕੀ ਇਹਨਾਂ ਨੂੰ ਬਾਲਕ ਆਖਣ, ਪਰ ਇਹ ਅਕਲ ਦੇ ਪੱਕੇ। ਲੋਕੀ ਇਹਨਾਂ ਨੂੰ ਵੇ ਚੰਗਾ ਬਣਿਆ ਰੋ ਮੰਦੇ ਨਾ ਲੇਖ ਲਖਾਲੀ ਆਖਿਆ ਸੋਭੀ ਨੇ, ਇਹ ਮੋਹਰਾਂ ਨਾ ਖਾਵੀਂ ਆਖਿਆ ਸੋਭੀ ਨੇ, ਇਹ ਮੋਹਰਾਂ ਨਾ ਖਾਵੀਂ ਆਖਿਆ। ਮੰਦੇ ਨਾ ਲੇਖ ਲਖਾਲੀ ਆਖਿਆ ਸੋਭੀ ਨੇ, ਮੰਦੇ ਨਾ ਲੇਖ ਲਖਾਲੀ ਆਖਿਆ ਸੋਭੀ ਨੇ। ਇਹ ਮੋਹਰਾਂ ਨਾ ਖਾਵੀਂ ਆਖਿਆ ਸੋਭੀ ਨੇ, ਇਹ ਮੋਹਰਾਂ ਨਾ ਖਾਵੀਂ ਆਖਿਆ ਸੋਭੀ ਨੇ, ਇਹ ਮੋਹਰਾਂ ਨਾ ਖਾਵੀਂ ਆਖਿਆ।
ਆਖਿਆ ਓਏ ਮੋਹਰਾਂ ਨਾ ਖਾਵੀਂ ਆਖਿਆ ਸੋਭੀਏ।
ਮਰ ਇਦਾਂ ਫਿਰ ਮਾਤਾ ਸਮਝਾਉਂਦੀ ਆ ਗੰਗੂ ਨੂੰ, ਪਰ ਗੰਗੂ ਨੂੰ ਹਲਕ ਚੜ ਗਿਆ ਸੀ, ਲੋਭ ਲੋਭੀ ਹੋ ਗਿਆ, ਸੁਣਦਾ ਨਹੀਂ ਸੀ ਉਹਨੂੰ, ਉਹਨੂੰ ਸੁਣਨਾ ਬੰਦ ਹੋ ਗਿਆ ਸੀ, ਉਹਨੂੰ ਪਤਾ ਨਹੀਂ ਸੀ ਲੱਗਦਾ ਮੈਂ ਕੀ ਕਰ ਰਿਹਾ, ਉਹਨੂੰ ਪਤਾ ਹੀ ਨਹੀਂ ਲੱਗਦਾ ਸੀ ਮੈਂ ਕੀ ਕਰ ਰਿਹਾ। ਅੱਜ ਵੀ ਪਿਆਰਿਓ ਵੇਖਿਓ, ਲੋਭੀ ਬੰਦਾ ਜਿਹੜਾ ਲੋਭ ਦੀ ਦਲਦਲ ਦੇ ਵਿੱਚ ਫਸਿਆ ਹੋਇਆ, ਉਹ ਮਾਤਾ ਪਿਤਾ ਨੂੰ ਭੁੱਲ ਜਾਂਦਾ, ਭੈਣਾਂ ਭਰਾਵਾਂ ਦਾ ਰਿਸ਼ਤਾ ਭੁੱਲ ਜਾਂਦਾ, ਉਹ ਭੁੱਲ ਜਾਂਦਾ, ਸਭ ਭੁੱਲ ਜਾਂਦਾ। ਅੱਜ ਵੀ ਜਿਨ੍ਹਾਂ ਨੂੰ ਲੋਭ ਚੜ ਗਿਆ, ਹਲਕ ਚੜ ਗਿਆ ਜਿਨ੍ਹਾਂ ਨੂੰ, ਉਹ ਅੱਜ ਵੀ ਦੇਖ ਲਓ ਤੁਸੀਂ। ਏਦਾਂ ਹੀ ਗੰਗੂ ਦਾ ਮਨ ਜਿਹੜਾ ਉਹ ਬੇਈਮਾਨ ਹੋ ਗਿਆ ਹੁਣ। ਤੇ ਮਾਤਾ ਨੇ ਤੇ ਮਨਾ ਕਰ ਦਿੱਤਾ, ਸੋਭੀ ਨੇ ਕਹਿੰਦੀ ਮੇਤੋਂ ਨਹੀਂ ਇਹ ਇਹ ਪਾਪ ਹੋਣਾ ਵੇ ਗੰਗੂ, ਮੇਤੋਂ ਨਹੀਂ ਇਹ ਪਾਪ ਹੋਣਾ। ਤੇ ਫਿਰ ਹੁਣ ਵਿਉਂਤਾ ਬਣਾਉਂਦਾ ਤੇ ਰਾਤ ਨੂੰ ਗਿਆ ਕਮਰੇ ਦੇ ਵਿੱਚ ਜਿੱਥੇ ਮਾਤਾ ਜੀ ਸਾਹਿਬਜ਼ਾਦੇ ਸਨ। ਤੇ ਹੁਣ ਬੁੱਢੜੀ ਮਾਂ ਇਹੋ ਜਿਹੇ ਹਾਲਾਤਾਂ ਦੇ ਵਿੱਚ ਅੱਸੀ ਸਾਲ ਦੀ ਉਮਰ ਆ, ਕਿੱਥੇ ਨੀਂਦ ਆਵੇ। ਮਾਤਾ ਜੀ ਨੇ ਕੀ ਸੌਣਾ ਸੀ, ਉਹ ਤੇ ਇਦਾਂ ਬਸ ਆਰਾਮ ਦੇ ਵਿੱਚ ਮਾੜਾ ਜਿਹਾ ਟਿਕਾ ਬੱਚਿਆਂ ਨੂੰ ਟਿਕਾ ਨਾਲ ਲਈ ਪਏ ਸੀ। ਤੇ ਮੋਹਰਾਂ ਦੀ ਉੱਥੇ ਥੈਲੀ ਪਈ ਸੀ, ਰਾਤ ਨੂੰ ਥੈਲੀ ਚੱਕ ਕੇ ਲੈ ਗਿਆ। ਰਾਤ ਨੂੰ ਜਦੋਂ ਥੈਲੀ ਚੱਕ ਕੇ ਲੈ ਗਿਆ ਨਾ, ਤੇ ਮਾਤਾ ਜੀ ਨੇ ਸਵੇਰੇ ਪੁੱਛ ਲਿਆ, ਵੇ ਗੰਗਿਆ, ਵੇ ਗੰਗੂਆ, ਮਾਇਆ ਕਿਤੇ ਸਾਂਭ ਕੇ ਰੱਖ ਲਈ ਆ? ਵੇ ਗੰਗੂ, ਏਦਾਂ ਪਿਆਰ ਦੇ ਵਿੱਚ ਮਾਤਾ ਜੀ ਕਹਿੰਦੇ, ਵੇ ਗੰਗੂਆ, ਮਾਇਆ ਕਿਤੇ ਸੰਭਾਲ ਕੇ ਰੱਖ ਲਈ ਆ? ਕਹਿੰਦਾ ਜੀ ਕਿਹੜੀ ਮਾਇਆ? ਮਾਤਾ ਜੀ ਕਹਿੰਦੇ ਜਿਹੜੀ ਰਾਤ ਚੁੱਕ ਕੇ ਲੈ ਕੇ ਗਿਆ। ਕਹਿੰਦੇ ਕੋਈ ਮਾਇਆ ਨਹੀਂ, ਇੱਕ ਤੁਹਾਨੂੰ ਘਰ ਦੇ ਵਿੱਚ ਪਨਾਹ ਦਿੱਤਾ, ਦੂਸਰਾ ਮੇਰੇ ਤੇ ਤੁਸੀਂ ਇਲਜ਼ਾਮ ਲਾਉਂਦੇ ਹੋ। ਤੇ ਮਾਤਾ ਜੀ ਆਖਣ ਲੱਗੇ, ਗੰਗੂ ਫੇਰ ਕੀ ਹੋਇਆ, ਤੂੰ ਵੀ ਸਾਡੇ ਪੁੱਤਰਾਂ ਵਰਗਾ ਹੀ ਆ, ਸਾਡੀ ਹੋਈ ਤੁਹਾਡੀ ਹੋਈ, ਤੁਸੀਂ ਰੱਖ ਲਓ, ਕੋਈ ਗੱਲ ਨਹੀਂ, ਜੇ ਤੁਹਾਨੂੰ ਲੋੜ ਆ। ਵੇ ਗੰਗੂ, ਜੇ ਤੈਨੂੰ ਲੋੜ ਆ, ਜਿੱਦਣ ਕਲਗੀਧਰ ਮਹਾਰਾਜ ਮਿਲਣਗੇ, ਮੈਂ ਤੈਨੂੰ ਹੋਰ ਮਾਇਆ ਲੈ ਦੂੰ ਉਹਨਾਂ ਦੇ ਕੋਲੋਂ, ਜਿੰਨੀ ਮਾਇਆ ਤੈਨੂੰ ਚਾਹੇਗੀ ਮੂੰਹ ਮੰਗਵੀਂ ਮਾਇਆ ਲੈ ਲਈ। ਸੱਚੇ ਪਾਤਸ਼ਾਹ ਨਾਲ ਜਿੱਦਣ ਮਿਲਾਪ ਹੋ ਗਿਆ, ਮੇਰੇ ਲਾਲ ਨਾਲ ਜਿੱਦਣ ਮਿਲਾਪ ਹੋ ਗਿਆ, ਤੂੰ ਹੋਰ ਮਾਇਆ ਲੈ ਲਈ।
ਪਰ ਨਾ ਨਾ ਮਨ ਬੇਈਮਾਨ ਹੋ ਗਿਆ। ਤੇ ਹੁਣ ਮਨ ਵਿੱਚ ਸੋਚਦਾ ਬਹਾਨਾ ਹੀ ਬਣਾਉਣਾ ਸੀ, ਬਹਾਨਾ ਬਣਨਾ। ਹੁਣ ਮਨ ਵਿੱਚ ਸੋਚਦਾ ਵੀ ਜੇ ਉਧਰਲੇ ਪਾਸਿਓਂ ਵੀ ਇਨਾਮ ਲੈ ਲਵਾਂ, ਜਿਹੜੇ ਇਹਨਾਂ ਦੇ ਪਿੱਛੇ ਲੱਗੇ ਨੇ ਉਹਨਾਂ ਪਾਸੋਂ ਇਨਾਮ ਲੈ ਲੈਂਦੇ ਆ, ਇਧਰੋਂ ਤਾਂ ਮਾਇਆ ਲੈ ਹੀ ਲਈ, ਉਧਰੋਂ ਵੀ ਇਨਾਮ ਲੈ ਲਵਾਂ। ਤੇ ਹੁਣ ਜਾ ਕੇ ਮਾਤਾ ਜੀ ਨੂੰ ਕਹਿਣ ਲੱਗਿਆ ਮੈਂ ਤੁਹਾਨੂੰ ਫੜਾ ਦਿਆਂਗਾ, ਮੈਂ ਮੋਰਿੰਡੇ ਸ਼ਿਕਾਇਤ ਕਰਨ ਚਲਿਆ ਗਿਆ। ਤੇ ਮਾਤਾ ਜੀ ਸਮਝਾਉਂਦੇ ਨੇ ਵੇ ਗੰਗੂ, ਇਹੋ ਜਿਹਾ ਪਾਪ ਨਾ ਕਮਾਈ, ਮਾਇਆ ਤਾਂ ਕੀ ਆ, ਇਹ ਤੇ ਆਉਂਦੀ ਜਾਂਦੀ ਰਹਿੰਦੀ ਆ, ਰੱਖ ਲਾ ਤੂੰ ਮਾਇਆ, ਤੈਨੂੰ ਹੋਰ ਲੈ ਦਿਆਂਗੀ ਮਾਇਆ ਮੈਂ, ਜਿੱਦਣ ਸੱਚੇ ਪਾਤਸ਼ਾਹ ਮਿਲਣਗੇ, ਜਿੱਦਣ ਮੇਰੇ ਲਾਲ ਮਿਲਣਗੇ ਹੋਰ ਲੈ ਲਈ ਮਾਇਆ, ਪਰ ਤੂੰ ਏਦਾਂ ਦਾ ਪਾਪ ਨਾ ਕਮਾਈ। ਸ਼ਿਕਾਇਤ ਕਰਨ ਵਾਸਤੇ ਮੋਰਿੰਡੇ ਥਾਣੇ ਵਿੱਚ ਜਦੋਂ ਜਾਂਦਾ ਨਾ, ਤੇ ਮਾਤਾ ਜੀ ਕੀ ਕਹਿੰਦੇ ਨੇ?